ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ। ਉਮੀਦ ਕਰਦਾ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਪ੍ਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰਾਂ ਤੇ ਹਮੇਸ਼ਾ ਬਣਾ ਕੇ ਰੱਖੇ। ਤਾਂ ਦੋਸਤੋ, ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, PBC Punjab ਹੈ ਜੀ, ਫੇਸਬੁੱਕ, ਇੰਸਟਾਗ੍ਰਾਮ, PBC Punjabi YouTube, ਤੁਹਾਡਾ ਅਖਬਾਰ, ਇਹ ਦੋ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਤਾਂ ਜਦੋਂ ਤੁਹਾਡਾ ਅਖਬਾਰ ਤੁਸੀਂ ਪੰਜਾਬੀ ਟਾਈਪ ਕਰੋਗੇ ਤਾਂ ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਤੇ ਤੁਹਾਡੇ ਸਾਹਮਣੇ ਸਾਡੇ ਪੇਜ ਆ ਜਾਣਗੇ। ਤਾਂ ਇਹਨਾਂ ਪੇਜਾਂ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਨੂੰ ਹਰ ਇੱਕ ਖਬਰ ਹੈ ਜਿਹੜੀ ਉਹ ਪਤਾ ਲੱਗ ਸਕੇ, ਤੁਹਾਡੇ ਸਾਹਮਣੇ ਆ ਸਕੇ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਦੋਸਤੋ। ਤਾਂ ਦੋਸਤੋ, ਅੱਜ ਇੱਕ ਬੜਾ ਰੋਚਕ ਮੁੱਦਾ ਹੈ ਜਿਹੜਾ ਮੈਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ। ਹਾਲਾਂਕਿ ਸਮੇਂ-ਸਮੇਂ ਤੇ ਵੱਖ-ਵੱਖ ਰਾਜਨੀਤਿਕ ਦਲਾਂ ਦੇ ਆਗੂ ਹੈ ਜਿਹੜੇ ਇਸ ਸੰਬੰਧੀ ਇਸ ਚੀਜ਼ ਨੂੰ, ਜੋ ਮੰਗ ਇਸ ਚੀਜ਼ ਦੀ ਲਾਗੂ ਕਰਨ ਦੀ ਪੰਜਾਬ ਦੇ ਵਿੱਚ ਮੰਗ ਕਰਦੇ ਆ ਰਹੇ ਹੈਗੇ ਆ, ਤੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਵੱਲੋਂ ਵੀ ਕੁਝ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਇਸ ਨੂੰ ਪੰਜਾਬ ਦੇ ਵਿੱਚ ਲਾਗੂ ਕਰਨ ਦੀ ਜੋ ਮੰਗ ਹੈ ਕੀਤੀ ਗਈ ਸੀ। ਜੀ ਹਾਂ, ਮੈਂ ਬਿਲਕੁਲ ਤੁਹਾਡੇ ਨਾਲ ਜੋ ਗੱਲ ਕਰਨ ਜਾ ਰਿਹਾ, ਅਫੀਮ ਦੀ ਖੇਤੀ ਦੇ ਸੰਬੰਧ ਦੇ ਵਿੱਚ ਗੱਲ ਕਰਨ ਜਾ ਰਿਹਾ ਤੁਹਾਡੇ ਨਾਲ ਦੋਸਤੋ। ਤਾਂ ਦੋਸਤੋ, ਇਹ ਚਰਨਜੀਤ ਭੁੱਲਰ ਜੀ ਆ ਜਿਹੜੇ ਸਾਡੇ ਪੰਜਾਬੀ ਟ੍ਰਿਬਿਊਨ ਦੇ ਬਹੁਤ ਸੀਨੀਅਰ ਪੱਤਰਕਾਰ ਹੈਗੇ ਆ ਜੀ, ਉਹਨਾਂ ਦੀ ਇਹ ਲਿਖਤ ਹੈ ਜਿਹੜੀ ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਜੀ। ਇਸ ਦੇ ਵਿੱਚ ਉਹਨਾਂ ਨੇ ਅਫੀਮ ਦੇ ਜੋ ਰਾਸ਼ਨ ਕਾਰਡ ਪੁਰਾਣੇ ਸਮਿਆਂ ਦੇ ਵਿੱਚ ਬਣਦੇ ਸੀਗੇ, ਉਸ ਦੀ ਇੱਕ ਖਬਰ ਹੈ ਜਿਹੜੀ ਉਹ ਨਸ਼ਰ ਕੀਤੀ ਹੈਗੀ ਹੈ। ਚਰਨਜੀਤ ਭੁੱਲਰ ਇਹਦੇ ਵਿੱਚ ਲਿਖਦੇ ਆ ਕਿ ਪੰਜਾਬੀਆਂ ਦੇ ਨਾਲ ਪੈਰ ਪੈਰ ਤੇ ਧੱਕਾ ਹੋਇਆ, ਜਿਹੜੇ ਪੰਜਾਬੀ ਵੀਰ ਅਫੀਮ ਤੇ ਲੱਗੇ ਹੋਏ ਸਨ, ਉਹਨਾਂ ਦੇ ਦੁੱਖ ਤਾਂ ਝੱਲੇ ਨਹੀਂ ਜਾਂਦੇ। ਇਹਨਾਂ ਪੰਜਾਬੀ ਸੱਜਣਾਂ ਦੇ ਨਾਲ ਜਿਹੜੀ ਜੱਗੋਂ ਤੇਰ੍ਹਵੀਂ ਉਹਨਾਂ ਵੇਲਿਆਂ 'ਚ ਹੋਈ ਸੀ, ਅੱਜ ਦੱਸਦਿਆਂ ਵੀ ਗੱਚ ਭਰਿਆ ਆਉਂਦਾ। ਸਮਾਂ ਪੰਜਾਬੀ ਸੂਬਾ ਬਣਨ ਤੋਂ ਪਹਿਲਾਂ ਦੀ ਗੱਲ ਹੈ ਇਹ। ਆਜ਼ਾਦੀ ਦੇ ਚਾਅ ਹਲੇ ਲੱਥੇ ਨਹੀਂ ਸੀਗੇ। ਜਿਵੇਂ ਹੁਣ ਰੌਲਾ ਪਿਆ ਕਿ ਕੇਂਦਰ ਸਰਕਾਰ ਦੇ ਵੱਲੋਂ ਰਾਸ਼ਨ ਕਾਰਡ ਹੈ ਜਿਹੜੇ ਕੱਟ ਦਿੱਤੇ ਗਏ ਆ, ਮੁਫਤ ਦੀ ਕਣਕ ਦਾ ਪੰਗਾ ਪਿਆ ਹੋਇਆ ਹੈ, ਐਵੇਂ ਹੀ ਪੰਜਾਬੀ ਸੂਬਾ ਬਣਨ ਤੋਂ ਪਹਿਲਾਂ ਦੀ ਜ਼ਿਆਦਤੀ ਹੈ ਜਿਹੜੀ ਪੰਜਾਬੀਆਂ ਨਾਲ ਹੋਈ ਸੀਗੀ, ਉਹ ਅੱਜ ਦੇ ਕਣਕ ਦੇ ਧੱਕੇ ਨਾਲੋਂ ਕਿਤੇ ਵੱਡੀ ਸੀ। ਸਾਲ 1956 ਤੋਂ ਪਹਿਲਾਂ ਸਰਕਾਰ ਦੇ ਵੱਲੋਂ ਅਫੀਮ ਦੇ ਰਾਸ਼ਨ ਕਾਰਡ ਬਣਾਉਣੇ ਸ਼ੁਰੂ ਕੀਤੇ ਗਏ ਸਨ। ਉਸ ਸਮੇਂ ਲੋਕ ਜਿਹੜੇ ਅਫੀਮ ਖਾਂਦੇ ਸਨ, ਉਹਨਾਂ ਦੇ ਰਾਸ਼ਨ ਕਾਰਡ ਬਣਾਉਣੇ ਸ਼ੁਰੂ ਕੀਤੇ ਗਏ ਸਨ। ਸਰਕਾਰੀ ਅੰਕੜਿਆਂ ਦੇ ਅਨੁਸਾਰ ਉਦੋਂ ਸਾਂਝੇ ਪੰਜਾਬ ਦੇ ਵਿੱਚ ਅਮਲੀਆਂ ਦੇ ਅਫੀਮ ਦੇ 71,165 ਰਾਸ਼ਨ ਕਾਰਡ ਜਿਹੜੇ ਬਣਾਏ ਗਏ ਸੀਗੇ। ਜਦੋਂ ਰਾਸ਼ਨ ਕਾਰਡ ਬਣਨੇ ਸ਼ੁਰੂ ਹੋਏ, ਕਤਾਰਾਂ ਲੱਗ ਗਈਆਂ। ਬਹੁਤੇ ਅਮਲੀ ਆ ਜਿਹੜੇ ਰਾਸ਼ਨ ਕਾਰਡ ਬਣਾਉਣ ਤੋਂ ਖੁੰਝ ਗਏ ਸੀਗੇ ਅਤੇ ਅਫੀਮ ਖਾਣ ਵਾਲਿਆਂ ਦੇ ਲਈ ਚੌਧਰੀ ਦੇਵੀ ਲਾਲ ਆ ਜਿਹੜੇ ਰੱਬ ਬਣ ਕੇ ਬੌੜੇ ਸੀਗੇ। ਉਹਨਾਂ ਨੇ ਅਫੀਮ ਖਾਣ ਵਾਲਿਆਂ ਦਾ ਮੁੱਦਾ ਚੱਕਿਆ। ਚੌਧਰੀ ਦੇਵੀ ਲਾਲ ਚਾਹੁੰਦਾ ਸੀ ਕਿ 1956 ਦੇ ਵਿੱਚ ਜਿਹੜੇ ਅਫੀਮ ਖਾਣ ਵਾਲੇ ਕਿਸੇ ਰੁਝੇਵੇਂ ਕਰਕੇ ਅਫੀਮ ਦੇ ਰਾਸ਼ਨ ਕਾਰਡ ਬਣਾਉਣ ਤੋਂ ਖੁੰਝ ਗਏ ਸਨ, ਉਹਨਾਂ ਨੂੰ ਗੋਲਡਨ ਚਾਂਸ ਦਿੱਤਾ ਜਾਵੇ। ਖੈਰ, ਉਸ ਤੋਂ ਮਗਰੋਂ ਕੇਂਦਰ ਸਰਕਾਰ ਦੇ ਵੱਲੋਂ 30 ਜੂਨ 1959 ਨੂੰ ਅਫੀਮ ਖਾਣ ਵਾਲਿਆਂ ਨੂੰ ਪਰਮਿਟ ਦੇਣੇ ਸ਼ੁਰੂ ਕਰ ਦਿੱਤੇ ਗਏ ਸਨ। ਇਹ ਸਿਲਸਿਲਾ 10 ਸਾਲਾਂ ਤੱਕ ਚੱਲਿਆ ਤੇ 12 ਅਕਤੂਬਰ 1979 ਨੂੰ ਅਫੀਮ ਦੇ ਪਰਮਿਟਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਬੰਦ ਕਰ ਦਿੱਤੀ ਗਈ ਸੀਗੀ। ਇੱਕ ਅੰਦਾਜ਼ੇ ਦੇ ਅਨੁਸਾਰ ਸਮੁੱਚੇ ਦੇਸ਼ ਦੇ ਵਿੱਚ ਹੁਣ ਪੁਰਾਣੇ ਪਰਮਿਟ ਹੋਲਡਰਾਂ ਦੀ ਗਿਣਤੀ ਹੈ ਜਿਹੜੀ ਉਹ 300 ਤੋਂ ਵੀ ਘੱਟ ਰਹਿ ਚੁੱਕੀ ਹੈਗੀ ਹੈ। ਪੰਜਾਬ ਦੇ ਵਿੱਚ 1995 ਦੇ ਵਿੱਚ ਅਫੀਮ ਦੇ ਪਰਮਿਟ ਹੋਲਡਰਾਂ ਦੀ ਗਿਣਤੀ 1200 ਦੇ ਕਰੀਬ ਸੀਗੀ ਅਤੇ ਹੁਣ ਪੂਰੇ ਪੰਜਾਬ ਸੂਬੇ ਦੇ ਵਿੱਚ ਮਹਿਜ਼ ਦੋ ਜਾਂ ਚਾਰ ਹੀ ਪਰਮਿਟ ਹੋਲਡਰ ਬਚੇ ਹੈਗੇ ਆ, ਜਿਨ੍ਹਾਂ ਕੋਲੇ ਅਫੀਮ ਦਾ ਰਾਸ਼ਨ ਕਾਰਡ ਹੈਗਾ। ਇਸ ਮੌਕੇ ਉਹ ਲਿਖਦੇ ਨੇ ਕਿ ਪੁਰਾਣੇ ਬਜ਼ੁਰਗ ਹੈ ਜਿਹੜੇ ਅਫੀਮ ਖਾਣ ਵਾਲੇ, ਅੱਜ ਵੀ ਪੁਰਾਣੇ ਰਾਸ਼ਨ ਕਾਰਡਾਂ ਨੂੰ ਚੇਤੇ ਕਰਕੇ ਹੌਂਕਾ ਭਰ ਕੇ ਕਹਿੰਦੇ ਨੇ ਕਿ ਉਹ ਮੇਰੇ ਰੱਬਾ, ਕਿੱਡਾ ਸੁਨਹਿਰੀ ਯੁੱਗ ਸੀ। ਤਾਂ ਦੋਸਤੋ, ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੀ ਚਰਚਾ ਚੱਲਦੀ ਰਹਿੰਦੀ ਹੈ। ਮੱਧ ਪ੍ਰਦੇਸ਼, ਰਾਜਸਥਾਨ ਅਤੇ ਯੂਪੀ ਦੇ ਵਿੱਚ ਅਫੀਮ ਦੀ ਖੇਤੀ ਹੁੰਦੀ ਹੈ। ਪੱਛਮੀ ਬੰਗਾਲ ਅਤੇ ਹਿਮਾਚਲ ਪ੍ਰਦੇਸ਼ ਦੇ ਵੱਲੋਂ ਵੀ ਅਫੀਮ ਦੀ ਖੇਤੀ ਕਰਨ ਦੀ ਮੰਗ ਹੈ ਜਿਹੜੀ ਕੇਂਦਰ ਸਰਕਾਰ ਤੋਂ ਕੀਤੀ ਜਾ ਚੁੱਕੀ ਹੈਗੀ ਹੈ। ਇੱਥੇ ਦੋਸਤੋ ਇਹ ਵੀ ਦੱਸ ਦਈਏ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ ਜਿਹੜੇ, ਉਹਨਾਂ ਦੇ ਵੱਲੋਂ ਵੀ ਅਫੀਮ ਦੀ ਖੇਤੀ ਪੰਜਾਬ ਦੇ ਵਿੱਚ ਕਰਨ ਦੀ ਮੰਗ ਕੀਤੀ ਜਾ ਗਈ ਹੈਗੀ ਹੈ। ਆਮ ਆਦਮੀ ਪਾਰਟੀ ਦੇ ਕਈ ਐਮਐਲਏਜ਼ ਦੇ ਵੱਲੋਂ ਵੀ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਔਨ ਰਿਕਾਰਡ ਇਸ ਦੀ ਮੰਗ ਹੈ ਜਿਹੜੀ ਕੀਤੀ ਗਈ ਹੈ, ਪਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਇਸ ਨੂੰ ਸਿਰੇ ਤੇ ਖਾਰਜ ਕਰ ਦਿੱਤਾ ਗਿਆ ਹੈਗਾ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਸਾਡੇ ਨਾਲ ਜ਼ਰੂਰ ਜੁੜੇ ਰਹੋ। ਧੰਨਵਾਦ ਜੀ।